ਦਿਨ ਪ੍ਰਤੀ ਦਿਨ ਦੁਸ਼ਿਤ ਹੋ ਰਿਹਾ ਪੰਜਾਬ ਦੀ ਜ਼ਮੀਨ ਹੇਠਲਾ ਪਾਣੀ ਇੱਕ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ ਤੇ ਜਿਸ ਨੂੰ ਲੈ ਕੇ ਕਿਸਾਨ ਹੁਣ ਸੰਘਰਸ਼ ਵਿੱਢਣ ਦੀ ਤਿਆਰੀ ਵਿੱਚ ਨੇ। ਕਿਸਾਨਾਂ ਦੇ ਵੱਲੋਂ 18 ਫਰਵਰੀ ਨੂੰ ਚੰਡੀਗੜ੍ਹ ਵਿਖੇ ਇੱਕ ਵੱਡੀ ਹੰਗਾਮੀ ਮੀਟਿੰਗ ਵੀ ਕੀਤੀ ਜਾਵੇਗੀ ਅਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਵੀ ਕੀਤਾ ਜਾਵੇਗਾ। ਤੇ ਇਸ ਬਾਰੇ ਜਾਣਕਾਰੀ ਦਿੰਦਿਆਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਮੁਖੀ ਬਲਵੀਰ ਸਿੰਘ ਰਾਜੇਵਾਲ ਤੇ ਹੋਰ ਕਿਸਾਨ ਆਗੂਆਂ ਨੇ ਕਿਹਾ ਹੈ ਕਿ ਉਹਨਾਂ ਨੂੰ ਸ਼ਿਕਾਇਤਾਂ ਮਿਲੀਆਂ ਸਨ ਕਿ ਫੈਕਟਰੀਆਂ ਵੱਲੋਂ ਦੂਸ਼ਿਤ ਪਾਣੀ ਜ਼ਮੀਨ ਦੇ ਵਿੱਚ ਸੁੱਟਿਆ ਜਾ ਰਿਹਾ ਹੈ ਤੇ ਜਿਸ ਨੂੰ ਲੈ ਕੇ ਉਹ 18 ਫਰਵਰੀ ਨੂੰ ਚੰਡੀਗੜ੍ਹ ਵਿਖੇ ਇੱਕ ਹੰਗਾਮੀ ਮੀਟਿੰਗ ਕਰਨਗੇ। ਉਹਨਾਂ ਨੇ ਸਪਸ਼ਟ ਕਿਹਾ ਹੈ ਕਿ ਕਿਸਾਨਾਂ ਨੂੰ ਬਿਨਾਂ ਗੱਲ ਦੇ ਬਦਨਾਮ ਕੀਤਾ ਜਾਂਦਾ ਹੈ, ਜਦਕਿ ਪ੍ਰਦੂਸ਼ਣ ਦਾ ਅਸਲੀ ਕਾਰਨ ਇੰਡਸਟਰੀਆਂ ਨੇ। ਉਹਨਾਂ ਨੇ ਕਿਹਾ ਹੈ ਕਿ ਜੇਕਰ ਅਜਿਹਾ ਹੀ ਚੱਲਦਾ ਰਿਹਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਪਾਣੀ ਪੀਣ ਯੋਗ ਵੀ ਨਹੀਂ ਰਹੇਗਾ ਅਤੇ ਬਹੁਤ ਸਾਰੀਆਂ ਬਿਮਾਰੀਆਂ ਦੀ ਲਪੇਟ ਦੇ ਵਿੱਚ ਪੰਜਾਬ ਆ ਜਾਵੇਗਾ। ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇੱਕ ਚੀਜ਼ ਨਾ ਗੱਲ ਕਰੋ, ਅਸੀਂ ਇੰਨਾ ਡੀਪਲੀ ਇਹਨੂੰ ਸਟੱਡੀ ਕੀਤਾ। ਪੰਜਾਬ ਵਿੱਚ ਕਾਲਾ ਪੀਲੀਆ ਫੈਲ ਰਿਹਾ ਹੈ। ਪੰਜਾਬ ਨੰਬਰ 1 ਤੇ ਆ ਗਈ ਸਟੇਟ ਦੇਸ਼ ਵਿੱਚ, ਜਿਹਦੇ 'ਚ 85% ਕਾਲੇ ਪੀਲੀਏ ਦੇ ਕੇਸ ਨੇ। ਪੰਜਾਬ ਨੰਬਰ 1 ਤੇ ਆਲਰੇਡੀ ਹੈਗਾ ਕੈਂਸਰ ਦੇ ਕੇਸਿਸ ਵਿੱਚ। ਇਹਦੀ ਸਾਨੂੰ ਚਿੰਤਾ ਹੈ ਔਰ ਸਾਨੂੰ ਅਫਸੋਸ ਹੈ ਵੀ ਸਰਕਾਰਾਂ ਜਿਹੜੀਆਂ ਨੇ ਉਹ ਕਿਸਾਨਾਂ ਤੇ ਪਰਾਲੀ ਦਾ ਰੌਲਾ ਪਾ ਕੇ ਪੱਲਾ ਝਾੜ ਦਿੰਦੀਆਂ ਨੇ। ਪਰਾਲੀ ਦਾ ਪ੍ਰਦੂਸ਼ਣ ਟੋਟਲ ਪ੍ਰਦੂਸ਼ਣ ਦਾ 7% ਹੈ। 93% ਪੋਲੂਸ਼ਨ ਜਿਹੜਾ ਉਹ ਇੰਡਸਟਰੀਅਲ ਪੋਲੂਸ਼ਨ ਹੈ, ਬਿਲਡਰਸ ਦਾ ਪੋਲੂਸ਼ਨ ਹੈ, ਟਰਾਂਸਪੋਰਟ ਦਾ ਪੋਲੂਸ਼ਨ ਹੈ, ਹੋਟਲਾਂ ਦਾ ਪੋਲੂਸ਼ਨ ਹੈ। ਤੋ ਇਹਨਾਂ ਤੇ ਅਸੀਂ ਗੰਭੀਰਤਾ ਨਾਲ ਸੋਚਣ ਵਾਸਤੇ 18 ਦੀ ਮੀਟਿੰਗ ਸੱਦੀ ਹੈ। ਉਹਦੇ ਬਾਅਦ ਅਸੀਂ ਮੋਰਚੇ ਦੀ ਡੇਟ ਅਨਾਉਂਸ ਕਰਾਂਗੇ।
ਉੱਥੇ ਹੀ ਦੂਜੇ ਪਾਸੇ ਜਦੋਂ ਇਸ ਗੱਲ ਨੂੰ ਲੈ ਕੇ ਲੁਧਿਆਣਾ ਦੇ ਨਗਰ ਨਿਗਮ ਕਮਿਸ਼ਨਰ ਸੰਦੀਪ ਰਿਸ਼ੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਅਜਿਹੀ ਕੋਈ ਸ਼ਿਕਾਇਤ ਨਹੀਂ ਮਿਲੀ। ਉਹਨਾਂ ਨੇ ਆਪਣੀ ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਦੇਖੋ, ਜ਼ਮੀਨ ਦੇ ਵਿੱਚ ਪਾਣੀ ਜਿਹੜਾ ਬੋਰਵੈਲਸ ਦੇ ਨਾਲ ਪਾਣੀ ਪਾਉਣਾ, ਉਹ ਤੇ ਬਿਲਕੁਲ ਇਲੀਗਲ ਹੈ। ਇਹੋ ਜਿਹੀ ਕੋਈ ਵੀ ਜੇ ਤੁਹਾਡੇ ਉਹਨਾਂ ਕੋਲ ਜੇ ਸ਼ਿਕਾਇਤ ਹੈਗੀ, ਕੋਈ ਖਾਸ ਫੈਕਟਰੀ ਆ, ਅਸੀਂ ਚੈੱਕ ਕਰ ਲੈਂਦੇ ਹਾਂ ਇਮੀਡੀਏਟਲੀ। ਜਿਹੜੀਆਂ ਵੱਡੀਆਂ ਫੈਕਟਰੀਆਂ ਹੈਗੀਆਂ, ਉਹਨਾਂ ਦੇ ਜਿਹੜੇ ਡਾਈਂਗ ਯੂਨਿਟਸ, ਕੋਈ ਵੱਡੇ ਯੂਨਿਟਸ ਆ, 12 ਡਾਈਂਗ ਯੂਨਿਟਸ ਆ ਆਪਣੇ ਲੁਧਿਆਣਾ ਸ਼ਹਿਰ ਦੇ ਵਿੱਚ। ਇਹ ਡਾਈਂਗ ਯੂਨਿਟਸ ਜਿਹੜੇ ਇਹਨਾਂ ਨੂੰ 31/3/24 ਤੱਕਰ ਇਹਨਾਂ ਦੇ ਆਪਣੇ ਐਫਲੂਐਂਟ ਟਰੀਟਮੈਂਟ ਪਲਾਂਟ ਲੱਗੇ ਆ, ਉਹਦੇ ਚੋਂ ਪਾਣੀ ਟਰੀਟ ਕਰਕੇ ਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਸੀਵਰ ਦੇ ਵਿੱਚ ਪਾਉਣ ਦੀ ਆਗਿਆ 31/3/24 ਤੱਕ ਹੈ। ਉਸ ਤੋਂ ਬਾਅਦ ਉਹ ਵੀ ਖਤਮ ਹੈ। ਔਰ ਇਸ ਤੋਂ ਬਿਨਾਂ ਜਿਹੜੇ ਇੰਡੀਪੈਂਡੈਂਟ ਸਕੈਟਰਡ ਡਾਈਂਗ ਯੂਨਿਟਸ ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਆਪਣੇ ਐਫਲੂਐਂਟ ਟਰੀਟਮੈਂਟ ਪਲਾਂਟ ਲੱਗੇ ਹੋਏ ਨੇ, ਬਟ ਉਹ ਸਾਡੇ ਨੋਰਮਸ ਨੂੰ ਫੋਲੋ ਨਹੀਂ ਕਰਦੇ। ਉਹਨਾਂ ਨੂੰ ਅਸੀਂ ਲਗਾਤਾਰ ਨੋਟਿਸ ਦੇ ਰਹੇ ਹਾਂ ਔਰ ਉਹਨਾਂ ਦੇ ਵੀ ਡਿਸਕਨੈਕਸ਼ਨ ਜਿਹੜੇ ਉਹ ਅਸੀਂ ਕਰਾਂਗੇ in the due process of law। ਲੇਕਿਨ ਮੇਰੇ ਕੋਲ ਅਜੇ ਇਹੋ ਜਿਹੀ ਕੋਈ ਸ਼ਿਕਾਇਤ ਨਹੀਂ ਆਈ ਕਿ ਕੋਈ ਯੂਨਿਟ ਜਿਹੜਾ ਹੈ ਉਹ ਪਾਣੀ ਗਰਾਊਂਡ ਵਾਟਰ ਦੇ ਵਿੱਚ ਮਤਲਬ ਡਿਸਚਾਰਜ ਕਰ ਰਿਹਾ ਹੋਵੇ। ਸੋ ਜੇਕਰ ਤੁਹਾਡੇ ਕੋਲ ਕੋਈ ਸੂਚਨਾ ਹੈਗੀ ਹੈ, ਸਾਨੂੰ ਦਿਓ, ਅਸੀਂ ਚੈੱਕ ਕਰਵਾ ਕੇ ਅਸੀਂ ਉਹਦਾ ਉਸ ਫੈਕਟਰੀ ਦੇ ਖਿਲਾਫ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਵੀ ਲਿਖ ਦਾਂਗੇ। ਜਿਹੜਾ ਬੰਦਾ ਇਸ ਤਰ੍ਹਾਂ ਦੀ ਕੋਈ ਜਿਹੜੀ it's a crime, ਜਿਹੋ ਜਿਹਾ ਕ੍ਰਿਮੀਨਲ ਕੰਮ ਕਰ ਰਿਹਾ, ਤਾਂ ਉਹਦੇ ਖਿਲਾਫ ਅਸੀਂ ਵੀ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਵੀ ਕਵਾਂਗੇ ਕਿ ਉਹਦਾ ਫੈਕਟਰੀ ਬੰਦ ਕੀਤੀ ਜਾਵੇ, ਸੀਲਿੰਗ ਕੀਤੀ ਜਾਵੇ ਔਰ ਉਹਦਾ ਬਿਜਲੀ ਦਾ ਕਨੈਕਸ਼ਨ ਵਗੈਰਾ ਜਿਹੜਾ ਉਹਦੀ ਐਨਓਸੀ ਵਗੈਰਾ ਵਿਡਰਾਅ ਕਰ ਲਿਆ। Consent to operate, consent to establishment ਜਿਹੜੇ ਨੇ ਉਹ ਪੋਲਿਊਸ਼ਨ ਕੰਟਰੋਲ ਬੋਰਡ ਕਰਦਾ ਹੈ, ਤਾਂ ਉਹ ਇਮੀਡੀਏਟਲੀ ਕਰ ਲੈਣਗੇ ਜੇ ਇਹੋ ਜਿਹੀ ਸ਼ਿਕਾਇਤ।